ਤੰਬੂ ਵਿੱਚ ਲੈ ਕੇ ਗਿਆ, ਤੇਗ ਚੱਲਣ ਦੀ ਆਵਾਜ਼ ਆਈ ਤੇ 80,000 ਦੇ ਵਿੱਚੋਂ ਤੀਜਾ ਹਿੱਸਾ ਉੱਡ ਗਿਆ ਸੀ। ਉਸੇ ਸਮੇਂ ਜੋੜੇ ਵੀ ਨਹੀਂ ਪਾਏ ਅਗਲਿਆਂ। ਸੌਖਾ ਨਹੀਂ ਹੈ। ਗੁਰਮੁਖੋ, ਉਹ ਆਪਣੀ ਰਸਨਾ ਤੋਂ ਕਹਿੰਦਾ, ਸਿੱਖੋ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦੋਂ ਤੱਕ ਇਹ ਨਿਆਰਾ ਰਹੂਗਾ, ਭਾਵ ਗੁਰੂ ਮੁਰਸ਼ਿਦ ਦੇ ਕਹਿਣੇ ਵਿੱਚ ਚੱਲੂਗਾ, ਲੋਕਾਂ ਵਾਲੀਆਂ ਰੀਤੀਆਂ ਨਾ ਕਰੂਗਾ, ਫੇਰ ਹੀ ਨਿਆਰਾ ਨਾ। ਤੇ ਜੇ ਦੂਜੇ ਵੀ ਜਿਹੋ ਜਿਹੇ ਕੰਮ ਕਰੀ ਜਾਂਦੇ, ਉਹੋ ਜਿਹੇ ਖਾਲਸਾ ਕਰੀ ਜਾਵੇ, ਤੇ ਫਿਰ ਫਰਕ ਕੀ ਰਹਿ ਗਿਆ ਇਹਦੇ ਵਿੱਚ? ਫਿਰ ਕਾਹਦਾ ਖਾਲਸਾ ਹੋਇਆ? ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਸਾਡਾ ਤੇ ਇਹੋ ਕੰਮ ਹੋਇਆ ਪਿਆ। ਕਿੱਥੇ ਅਸੀਂ ਇੱਕ ਨਾਲ ਜੁੜੇ ਹੋਏ? ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜਦੋਂ ਇਹ ਵਿਪਰਨ ਕੀ ਰੀਤ ਕਰਨ ਲੱਗ ਗਏ, ਜੋ ਸਮਾਜ ਕਰੀ ਜਾਂਦਾ ਉਦਾਂ ਦੀ ਕਰਮ ਇਹ ਕਰਨ ਲੱਗ ਗਿਆ, ਫਿਰ ਕਾਹਦਾ ਵੱਖਰਾ ਜੀ ਇਹ? ਇਸ ਕਰਕੇ ਸਾਡੇ ਸਤਿਗੁਰਾਂ ਨੇ ਸਾਨੂੰ ਵਿਲੱਖਣ